ਸੈਂਟਰ ਦੀ ਸਰਕਾਰ ਹੈ ਜਿਹੜੀ ਉਹ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਮੈਂ ਚਰਨਜੀਤ ਸਿੰਘ ਝੁੰਗੀਆਂ, ਸੀਨੀਅਰ ਮੀਤ ਪ੍ਰਧਾਨ, ਸੰਯੁਕਤ ਕਿਸਾਨ ਮੋਰਚਾ ਪਟਿਆਲਾ।
ਅੱਜ ਜਿਹੜੀ ਅ, ਆਮ ਆਦਮੀ ਪਾਰਟੀ ਦੇ ਡਾਕਟਰ ਬਲਬੀਰ ਦੇ ਤੁਸੀਂ ਸਪੋਰਟ ਦਿੱਤੀ ਹੈ, ਕਿਵੇਂ ਦੇ ਤੁਸੀਂ?
ਅਸੀਂ ਇਹ ਜਿਹੜੀ ਪਾਰਟੀ ਹੈ, ਪਹਿਲਾਂ ਤਾਂ ਮੈਂ ਤੁਹਾਨੂੰ ਗੱਲ ਦੱਸਾਂ ਵੀ ਸਾਡਾ ਅਸੀਂ ਜਿਹੜੀ ਪਟਿਆਲਾ ਡਿਵੀਜ਼ਨ ਹੈ ਜੀ, ਪਟਿਆਲਾ ਡਿਵੀਜ਼ਨ ਦੇ ਵਿੱਚ ਜਿਹੜਾ ਪਾਣੀ ਸੀਗਾ ਦਸ ਪਰਸੈਂਟ ਸੀਗਾ। ਅਸੀਂ ਅਕਾਲੀ ਸਰਕਾਰ ਦੇ ਵਿੱਚ ਵੀ ਬਹੁਤ ਜ਼ੋਰ ਮਾਰਿਆ। ਮੈਂ ਜ਼ਿਲ੍ਹੇ ਦਾ, ਅਕਾਲੀ ਸਰਕਾਰ ਦੇ ਵਿੱਚ ਪਟਿਆਲਾ ਜ਼ਿਲ੍ਹੇ ਦਾ ਮੈਂਬਰ ਸੀਗਾ ਸਿੰਚਾਈ ਵਿਭਾਗ ਦਾ। ਅਸੀਂ ਜ਼ੋਰ ਮਾਰਿਆ ਵੀ ਸਾਨੂੰ ਜਿਹੜਾ ਪ- ਪਾਣੀ ਹੈ ਜਿਹੜਾ ਹੋਰ ਸਟੇਟ ਜਿਹੜਾ ਪੰਜਾਬ ਨੂੰ ਸੀਗਾ ਪੰਦਰਾਂ ਪਰਸੈਂਟ, ਸਾਨੂੰ ਸੀਗਾ ਦਸ ਪਰਸੈਂਟ। ਅਸੀਂ ਜਦ ਇਹਨਾਂ ਕੋਲ ਗੱਲ ਉਠਾਈ, ਸਾਡੇ ਜਿਹੜੇ ਅਸੀਂ ਭੁੱਲਰ ਸਾਹਿਬ ਹੈ, ਹੋਰ ਹੈ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਤੁਹਾਡਾ ਜਿਹੜਾ ਪਾਣੀ ਹੈ ਪਟਿਆਲਾ ਡਿਵੀ- ਡਿਵੀਜ਼ਨ ਦਾ ਪੰਦਰਾਂ ਪਰਸੈਂਟ ਛੇਤੀ ਪੂਰਾ ਹੋ ਜਾਏਗਾ। ਇਹ ਜਿਹੜਾ ਮਤਾ ਪਾਸ ਹੋ ਚੁੱਕਿਆ ਹੈ, ਇੱਕ ਦੋ ਦਿਨ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੋ ਜਾਊਗਾ। ਜਿੱਦਣ ਨੋਟੀਫਿਕੇਸ਼ਨ ਜਾਰੀ ਹੋਣਾ ਸੀਗਾ, ਇਹਨਾਂ ਨੇ ਆਪ ਸਰਕਾਰ ਨੇ ਉਸ ਟਾਈਮ ਸਾਨੂੰ ਭੁੱਲਰ ਸਾਹਿਬ ਨੇ ਬੁਲਾਇਆ ਤੇ ਐਕਸੀਅਨ ਸਾਹਿਬ ਨੇ ਉਹਨਾਂ ਨੂੰ ਕਿਹਾ ਵੀ ਜਿਹੜਾ ਤੁਹਾਡਾ ਜਿਹੜਾ ਪਾਣੀ ਹੈ ਜੀ, ਇਹ ਪੰਦਰਾਂ ਪਰਸੈਂਟ ਦਾ ਜਿਹੜਾ ਨੋਟੀਫਿਕੇਸ਼ਨ ਹੈ ਇਹ ਜਾਰੀ ਹੋ ਚੁੱਕਿਆ ਹੈ। ਬਾਕੀ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਜਿਹੜਾ ਇਹ ਪਾਣੀ ਟੇਲਾਂ ਤੱਕ ਪਹੁੰਚਾਵਾਂਗੇ, ਉਸ ਤੋਂ ਬਾਅਦ ਜਿਹੜਾ ਜ਼ਿਮੀਂਦਾਰਾਂ ਨੂੰ ਪਾਣੀ ਹੈ, ਮੋਘੇ ਹੈ, ਉਹ ਥੋੜ੍ਹੇ ਥੋੜ੍ਹੇ ਬੜੇ ਕਰਾ ਜਾ- ਕਰੇ ਜਾਏਂਗੇ। ਇਹਦਾ ਸਾਨੂੰ ਸੁਣ ਕੇ ਨਾ, ਇਹ ਗੱਲ ਸੁਣ ਕੇ ਅਸੀਂ ਗਦਗਦ ਹੋ ਉੱਠੇ। ਅਸੀਂ ਸਾਰੀ ਉਮਰ ਹੋ ਗਏ ਵੋਟਾਂ ਪਾਉਂਦੇ ਸਾਰੀ ਪਾਰਟੀਆਂ ਨੂੰ, ਸਾਨੂੰ ਇਹ ਪਟਿਆਲੇ ਡਿਵੀਜ਼ਨ ਦਾ ਪਾਣੀ ਹੀ ਨਹੀਂ ਮਿਲਿਆ ਹੈ, ਪੂਰਾ ਹੀ ਨਹੀਂ ਮਿਲ ਸਕਿਆ। ਤਰ੍ਹਾਂ ਸਾਰੀ ਡਿਵੀਜ਼ਨਾਂ 'ਚ ਪੰਦਰਾਂ ਪਰਸੈਂਟ ਦਾ, ਪਟਿਆਲੇ ਜਿਹੜੀ ਡਿਵੀਜ਼ਨ ਸੀਗਾ ਦਸ ਪਰਸੈਂਟ ਦਾ। ਅਸੀਂ ਇਹ ਇਸ ਕਰਕੇ ਅਸੀਂ ਡਾਕਟਰ ਇਹਨਾਂ ਸਾਨੂੰ ਜਿਹੜਾ ਉਮੀਦਵਾਰ ਦਿੱਤਾ ਹੈ ਆਪ ਪਾਰਟੀ ਨੇ, ਅਸੀਂ ਇਹਨਾਂ ਦੇ ਆਪ ਸਰਕਾਰ ਦੇ ਬਹੁਤ ਧੰਨਵਾਦੀ ਹਾਂ। ਇਹਨਾਂ ਦਾ ਵੱਧ ਤੋਂ ਵੱਧ ਸਪੋਰਟ ਕਰਾਂਗੇ। ਸਾਰੇ ਔਰਤਾਂ ਇਹਨਾਂ ਨੂੰ ਬਹੁਤ ਬੜੀ ਸੰਖਿਆ ਦੇ ਨਾਲ ਇਹਨਾਂ ਦੀ ਜਿੱਤ ਪ੍ਰਾਪਤ ਹੋਵੇਗੀ। ਇਹਨਾਂ ਗੱਲ ਕਰਕੇ
ਕਿੰਨੇ ਜਥੇਬੰਦੀਆਂ ਜਿਹੜੀਆਂ ਕਿਸਾਨ ਯੂਨੀਅਨ ਦੀਆਂ ਉਹਨਾਂ ਜੁੜਿਆ, ਕਿੰਨੇ ਜਥੇ ਕਿੰਨੇ ਜਿੰਨੇ ਜਥੇਬੰਦੀਆਂ ਜੁੜੀਆਂ?
ਸਾਡੀ ਗਿਆਰਾਂ ਜਥੇਬੰਦੀਆਂ ਪਟਿਆਲੇ ਜ਼ਿਲ੍ਹੇ ਦੀ ਜੀ।
ਉਹਨਾਂ ਦੇ ਵਿੱਚ ਕਿਸਾਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ। ਇਹ ਮੇਰੇ ਕੋਲੇ ਆਏ, ਅਸੀਂ ਇੱਥੇ ਗਏ, ਅਸੀਂ ਐਪਲੀਕੇਸ਼ਨ ਦਿੱਤੀ ਤੇ ਜਿੱਦਣ ਪੰਦਰਾਂ ਪਰਸੈਂਟ ਪਾਣੀ ਵਧਿਆ ਨਾ, ਇਹ ਚਰਨਜੀਤ ਜੀ ਹਰੀ ਸਾਰੀ ਇਹ ਟੀਮ ਸੀ ਜਿਹੜੀ ਸੋਨੂ ਵਰਾਂ ਦੀ, ਚੇਅਰਮੈਨ ਸਾਹਿਬ ਵਰਾਂ ਦੀ, ਇਹ ਮੈਨੂੰ ਘਰ ਆ ਕੇ ਧੰਨਵਾਦ ਕਰਕੇ ਗਏ। ਕਹਿੰਦੇ ਵੀ ਸਾਡੀ ਸਾਲਾਂ ਬੱਧੀ ਜਿਹੜੀ ਪੁਰਾਣੀ ਮੰਗ ਸੀ ਵੀ ਜਿਹੜੀਆਂ ਨਹਿਰਾਂ ਦੇ ਵਿੱਚ ਪੰਦਰਾਂ ਪਰਸੈਂਟ ਪਾਣੀ ਵਧਿਆ। ਫਿਰ ਸਾਡੇ ਪਿਛਲੇ ਦਿਨੀ ਆ ਕੋਡ ਲੱਗਣ ਤੋਂ ਪਹਿਲਾਂ ਮੈਂ ਮੀਟਿੰਗ ਵੀ ਕੀਤੀ ਸੀ, ਅਸੀਂ ਮਿਲੇ ਸੀ, ਮੈਂ ਕ੍ਰਿਸ਼ਨ ਕੁਮਾਰ ਜੀ ਨੂੰ ਮਿਲਿਆ, ਮਾਨ ਸਾਹਿਬ ਨੂੰ ਮਿਲਿਆ, ਤਾਂ ਆਪਾਂ ਇਕੱਠੇ ਹੀ ਸੀਗੇ ਸਾਰੇ, ਵੀ ਮੋਘਿਆਂ ਦੇ ਜਿਹੜੇ ਸਾਈਜ਼ ਨੇ ਉਹ ਵੀ ਆਪਾਂ ਵੱਡੇ ਕਰ ਦਈਏ, ਕਿਉਂਕਿ ਪੰਦਰਾਂ ਪਰਸੈਂਟ ਜੇ ਪਾਣੀ ਵੱਧ ਗਿਆ ਤੇ ਮੋਘਿਆਂ ਦੇ ਸਾਈਜ਼ ਵੀ ਜਿਹੜੇ ਵੱਡੇ ਹੋਣੇ ਚਾਹੀਦੇ ਨੇ। ਮੈਂ ਵਿਸ਼ਵਾਸ ਦਿਵਾਉਣਾ ਇਹਨਾਂ ਨੂੰ ਵੀ ਆਪਾਂ ਅਗਲੇ ਦਿਨਾਂ ਦੇ ਵਿੱਚ ਉਹ ਵੀ ਜਿਹੜਾ ਹੋਰ ਵੱਧ ਜਾਏਗਾ ਆਪਾਂ, ਕਿਉਂਕਿ ਕਿਸਾਨ ਮਜ਼ਦੂਰ ਇੱਥੋਂ ਇੱਕ ਧੁਰਾ ਜਿਹੜਾ ਚੱਲਣਾ, ਸੋ ਆਪਾਂ ਰਲ ਮਿਲ ਕੇ ਜਿਹੜਾ ਸਮਾਜ ਦੇ ਲਈ ਕੰਮ ਕਰੀਏ। ਸੋ ਮੈਂ ਡਾਕਟਰ ਸਾਹਿਬ ਨੂੰ ਬੇਨਤੀ ਕਰਦਾ ਵੀ ਤੁਸੀਂ ਜ਼ਰੂਰ ਇਹਦੇ ਉੱਤੇ।
ਜੇ ਗੱਲ ਕਰੀਏ ਕਿਸਾਨ ਜਿਹੜੇ ਗਿਆਰਾਂ ਕਿਸਾਨ ਜਥੇਬੰਦੀਆਂ ਤੁਹਾਡੇ ਨਾਲ ਜੁੜੀਆਂ ਨੇ ਤੇ ਹੋਰ ਕਿਸਾਨ ਜਥੇਬੰਦੀਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਜੀ, ਆਪਾਂ ਸੱਚ ਦਾ ਸਾਥ ਦਈਏ, ਆਪਾਂ ਵਿਕਾਸ ਦਾ, ਸੱਚ ਦਾ, ਕੰਮ ਦਾ ਸਾਥ ਦਈਏ। ਤੇ ਜੇ ਪਿੱਠ ਥਾਪੜਾਂਗੇ ਆਪਾਂ ਮਾਨ ਸਾਹਿਬ ਦੀ, ਸਾਡੇ ਕੰਮਾਂ ਦੀ ਪਿੱਠ ਥਾਪੜਾਂਗੇ। ਆਪਾਂ ਡਾਕਟਰ ਬਲਵੀਰ ਜੀ ਨੂੰ ਪਟਿਆਲੇ ਤੋਂ ਕਾਮਯਾਬ ਕਰੀਏ। ਤੇਰਾਂ ਤੁਹਾਡੇ ਕੈਂਡੀਡੇਟ ਨੇ, ਤੇਰਾਂ ਕੈਂਡੀਡੇਟ ਜਦੋਂ ਜਿੱਤ ਕੇ ਲੋਕ ਸਭਾ ਜਾਣਗੇ ਨਾ, ਕਿੱਡੀ ਵੱਡੀ ਆਵਾਜ਼ ਆ ਜਿਹੜੀ ਪੰਜਾਬ ਦੀ, ਫਿਰ ਸਾਨੂੰ ਸੌਖਾ ਹੋ ਜਾਏਗਾ। ਅਸੀਂ ਫਿਰ ਕਿਆ ਕਰਾਂਗੇ ਮੰਤਰੀ ਸਾਹਿਬ ਵੀ ਸਾਡੀ ਆਵਾਜ਼ ਉੱਤੇ ਜਾ ਕੇ, ਦੇਖੋ ਮੇਰੇ ਹਲਕੇ ਦੀ ਆਵਾਜ਼ ਆ, ਘਨੌਰ ਦੀ ਆਵਾਜ਼ ਆ, ਮੈਂ ਵਿਧਾਨ ਸਭਾ ਦੇ ਵਿੱਚ ਉਠਾਉਣਾ। ਜੇ ਅੱਜ ਘਨੌਰ ਦੀ ਆਪਾਂ ਗੱਲ ਕਰੀਏ ਤੇ ਘਨੌਰ ਦੀਆਂ ਸਮੱਸਿਆਵਾਂ ਉਠਾਉਣਾ ਮੇਰਾ ਹੱਕ ਆ, ਮੈਨੂੰ ਉਹਨਾਂ ਲੋਕਾਂ ਨੇ ਤਾਕਤ ਦਿੱਤੀ ਹੈ। ਤੇ ਪਟਿਆਲੇ ਦੀਆਂ ਸਮੱਸਿਆਵਾਂ ਅਸੀਂ ਇਹਨਾਂ ਨੂੰ ਕਿਆ ਕਰਾਂਗੇ, ਚਲੋ ਜੀ ਸਾਡੀ ਆਵਾਜ਼ ਜਿਹੜੀ ਹੈ, ਚਾਹੇ ਉਹ ਘੱਗਰ ਦੀ ਹੈ, ਚਾਹੇ ਹੜ੍ਹਾਂ ਦੀ ਹੈ, ਅਸੀਂ ਇਹਨਾਂ ਤੋਂ ਕੰਮ ਲਈਏ, ਅਸੀਂ ਇਹਨਾਂ ਨੂੰ ਤਾਕਤ ਦਈਏ ਤੇ ਕੰਮ ਲਈਏ। ਧੰਨਵਾਦ ਜੀ ਬਹੁਤ ਬਹੁਤ।
ਸਤਿ ਸ਼੍ਰੀ ਕਿਸਾਨ ਜਥੇਬੰਦੀਆਂ ਜੁੜੀਆਂ ਉਹਨੂੰ ਕਿਵੇਂ ਰਹੇ?
ਦੇਖੋ, ਕਿਸਾਨ ਜਥੇਬੰਦੀਆਂ ਦਾ ਮੈਂ ਧੰਨਵਾਦ ਕਰਦਾ। ਇਹਨਾਂ ਨੇ ਜਿਹੜਾ ਕਿਸਾਨ ਭਾਈਚਾਰਾ, ਇਹਨਾਂ ਨੇ ਮੈਨੂੰ ਮਤਲਬ ਦਿਲ ਖੋਲ ਕੇ ਮੇਰੀ ਸਪੋਰਟ ਕਰ ਰਹੇ ਆ। ਔਰ ਇਸੇ ਤਰ੍ਹਾਂ ਹੁਣ ਜਿਹੜੇ ਮਜ਼ਦੂਰ ਹੈ, ਕਰਮਚਾਰੀ ਹੈ, ਵਪਾਰੀ ਹੈ, ਟਰਾਂਸਪੋਰਟਰਸ ਹੈ, ਉਹ ਸਾਰੇ ਮੇਰੀ ਸਪੋਰਟ ਤੇ ਆ ਰਹੇ ਜਿਹੜੇ ਮਿਹਨਤਕਸ਼ ਹੈ। ਪਹਿਲੀ ਗੱਲ ਤਾਂ ਇਹ ਹੈ ਵੀ ਜੇ ਲੋਕ ਰਾਜ ਹੈ ਤਾਂ ਲੋਕ ਸਵਾਲ ਪੁੱਛ ਰਹੇ ਆ, ਕਿਸਾਨ ਜਥੇਬੰਦੀਆਂ ਗਿਆਰਾਂ ਸਵਾਲ ਪੁੱਛ ਰਹੀਆਂ। ਇਹ ਮੋਦੀ ਸਰਕਾਰ ਨੂੰ, ਇਹਨਾਂ ਦੀ ਸਰਕਾਰ ਤਾਂ ਰਹਿਣੀ ਨਹੀਂ, ਲੇਕਿਨ ਇਹਨਾਂ ਨੂੰ ਉਹਨਾਂ ਸਵਾਲਾਂ ਦੇ ਜਵਾਬ ਦੇਣੇ ਪੈਣਗੇ। ਮੈਂ ਪਾਰਲੀਮੈਂਟ ਵਿੱਚ ਜਾ ਕੇ ਉਹਨਾਂ ਨੂੰ ਮਜਬੂਰ ਕਰ ਦਾਂਗਾ, ਇਹਨਾਂ ਦੇ ਸਵਾਲਾਂ ਦੇ ਜਵਾਬ ਦੇਣੇ ਪੈਣਗੇ ਔਰ ਕੰਮ ਵੀ ਕਰਨੇ ਪੈਣਗੇ। ਇਸ ਵਾਰੀ ਦੇਸ਼ ਦਾ ਜੋ ਮਾਹੌਲ ਹੈ, ਸਰਕਾਰ ਅਸੀਂ ਬਣਾਉਣ ਜਾ ਰਹੇ ਹਾਂ ਔਰ ਮੈਂ ਆਪਣੇ ਕਿਸਾਨ ਭਰਾਵਾਂ ਨੂੰ, ਮਜ਼ਦੂਰਾਂ ਨੂੰ, ਕਰਮਚਾਰੀਆਂ ਨੂੰ, ਵਪਾਰੀਆਂ ਨੂੰ, ਟਰਾਂਸਪੋਰਟਰ ਨੂੰ, ਬਿਜ਼ਨਸਮੈਨ ਨੂੰ ਅਸ਼ੋਰ ਕਰਦਾ ਕਿ ਅਸੀਂ ਸਾਰੇ ਵਰਗਾਂ ਵਾਸਤੇ, ਇਹਨਾਂ ਦੀ ਸਭ ਤੋਂ ਵੱਡੀ ਸਮੱਸਿਆ ਇਹ ਹੈ ਘਨੌਰ ਦੀ ਹੈ, ਜੋ ਬਾਕੀਆਂ ਦੀ ਵੀ ਆ, ਬਹੁਤ ਸਾਰਿਆਂ ਦੀ ਆ, ਜਿੱਥੇ ਜਿੱਥੇ ਘੱਗਰ ਜਾਂਦਾ। ਦੋ ਸਮੱਸਿਆ ਜੀ, ਖੇਤੀ ਲਈ ਪਾਣੀ ਨਹੀਂ ਹੈ ਤੇ ਫਸਲਾਂ ਡੁੱਬ ਕੇ ਮਰਦੀਆਂ ਤੇ ਇਹਨਾਂ ਦੇ ਡੰਗਰ ਬੱਛਾ ਸਾਰੇ ਡੁੱਬ ਕੇ ਮਰਦੇ ਆ। ਹੜ੍ਹ ਆਉਂਦੇ ਇੱਕ ਪਾਸੇ ਤੇ ਦੂਜੇ ਪਾਸੇ ਸੋਕਾ ਹੈ, ਜ਼ਮੀਨ ਦੇ ਨੀਚੇ ਪਾਣੀ ਬਹੁਤ ਡੂੰਘਾ ਹੋ ਗਿਆ। ਪਾਣੀ ਦੀ ਸਾਂਭ ਸੰਭਾਲ ਕਰਾਂਗੇ। ਅੱਜ ਦੀ ਡੇਟ ਵਿੱਚ ਸਾਡੇ ਮਾਨ ਸਾਹਿਬ ਦੇ ਜਿਹੜੇ ਜਦੋਂ ਦੀ ਦੋ ਸਾਲ ਹੋਇਆ ਜੇ, ਉਹਨਾਂ ਦੇ ਯਤਨਾਂ ਦੇ ਸਦਕਾ ਉਨਾਹਠ ਪਰਸੈਂਟ ਜਿਹੜੀ ਸਾਡੀ ਖੇਤੀ ਆ ਉਹ ਨਹਿਰਾਂ ਦੇ ਪਾਣੀ ਨਾਲ ਹੋਣ ਲੱਗੀ ਆ। ਇਹਨੂੰ ਅਸੀਂ ਅੱਸੀ ਪਰਸੈਂਟ ਤੇ ਲੈ ਕੇ ਜਾਣਾ ਜੀ। ਇਹਦੇ ਸਾਨੂੰ ਦੋ ਫਾਇਦੇ ਹੋਣਗੇ। ਪਹਿਲਾਂ ਜਦੋਂ ਅਸੀਂ ਆਏ ਆ ਤਾਂ ਤੇਈ ਪਰਸੈਂਟ ਸੀ ਇਹ, ਜਦੋਂ ਅੱਸੀ ਪਰਸੈਂਟ ਸਾਡੀ ਜਿਹੜੀ ਖੇਤੀ ਆ ਉਹ ਨਹਿਰਾਂ ਦੇ ਪਾਣੀ ਨਾਲ ਹੋਣ ਲੱਗ ਗਈ, ਸਾਡੀ ਬਿਜਲੀ ਬਚ ਗਈ। ਅਸੀਂ ਉਹ ਬਿਜਲੀ ਵੇਚਾਂਗੇ, ਉਹ ਪੈਸੇ ਆਣਗੇ, ਉਹਦੇ ਨਾਲ ਅਸੀਂ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਆ ਹਸਪਤਾਲ ਬਣਾਵਾਂਗੇ, ਸਕੂਲ ਠੀਕ ਕਰਾਂਗੇ, ਜਿਹੜੇ ਸਾਡੇ ਸੋਸ਼ਲ ਸਿਕਿਉਰਿਟੀ ਆ, ਮਤਲਬ ਪੈਨਸ਼ਨ ਵਧਾਉਣੀ ਆ, ਅਸੀਂ ਔਰਤਾਂ ਨੂੰ ਪੈਸੇ ਦੇਣੇ ਆ, ਕਿਸਾਨਾਂ ਨੂੰ ਦੇਣੇ ਆ, ਪਿੰਡਾਂ ਦੀਆਂ ਸੜਕਾਂ ਠੀਕ ਕਰਨੀਆਂ। ਉਹ ਜਿਹੜਾ ਪੈਸਾ ਬਚੂਗਾ ਸਾਡੇ ਕੋਲ ਸੱਤ ਅੱਠ ਹਜ਼ਾਰ ਕਰੋੜ, ਉਹਦੇ ਨਾਲ ਅਸੀਂ ਲੋਕਾਂ ਨੂੰ ਹੋਰ ਸਹੂਲਤਾਂ ਦੇਵਾਂਗੇ।
ਸਾਡਾ ਵਾਤਾਵਰਣ ਬਚੂਗਾ, ਆਉਣ ਵਾਲੀਆਂ ਪੀੜ੍ਹੀਆਂ ਲਈ ਪਾਣੀ ਬਚੂਗਾ। ਪਹਿਲਾਂ ਜਿਹੜਾ ਪਾਣੀ ਅਸੀਂ ਖੂਹਾਂ ਚੋਂ ਕੱਢਦੇ ਹੁੰਦੇ ਸੀ, ਹੁਣ ਖੂਹ ਸੁੱਕ ਗਏ ਸਾਡੇ। ਜੇ ਜਿੱਦਾਂ ਮਾਨ ਸਰਕਾਰ ਚੱਲ ਰਹੀ ਆ, ਦੁਬਾਰਾ ਸਾਡੇ ਖੂਹਾਂ 'ਚ ਪਾਣੀ ਆ ਜਾਏਗਾ। ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਪਾਣੀ ਤੋਂ ਬਗੈਰ, ਦੇਖੋ ਜੇ ਪਾਣੀ ਨਹੀਂ ਤਾਂ ਨਾ ਖੇਤੀ ਹੋ ਸਕਦੀ ਹੈ, ਨਾ ਜ਼ਿੰਦਗੀ ਰਹਿ ਸਕਦੀ ਹੈ। ਪਾਣੀ ਤਾਂ ਮੂਲ ਆਧਾਰ ਹੈ ਜੀ ਜ਼ਿੰਦਗੀ ਦਾ। ਪਾਣੀ ਦੀ ਸੰਭਾਲ ਕਰਨਾ, ਪ੍ਰਦੂਸ਼ਣ ਤੋਂ ਵੀ ਬਚਾਉਣਾ ਔਰ ਜਿਹੜਾ ਬਾਰਿਸ਼ ਦਾ ਪਾਣੀ ਉਹਨੂੰ ਸੰਭਾਲ ਕੇ ਵਰਤਣਾ, ਇਹਦਾ ਜਿਹੜਾ ਮੁਕੰਮਲ ਸਕੀਮ ਮਾਨ ਸਰਕਾਰ ਨੇ ਤਿਆਰ ਕਰ ਲਈ ਹੋਈ ਆ, ਜਿਹੜੀ ਕਿ ਮੈਂ ਕੇਂਦਰ ਵਿੱਚ ਜਾ ਕੇ ਇੰਪਲੀਮੈਂਟ ਕਰਾਉਂਗਾ ਜੀ।
ਜੇ ਗੱਲ ਕਰੀਏ ਜ਼ਿਲ੍ਹਾ ਪਟਿਆਲੇ ਦੀ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਵਿੱਚੋਂ ਤਾਂ ਜ਼ਿਲ੍ਹੇ ਪਟਿਆਲੇ ਦੇ ਹੀ ਸਭ ਤੋਂ ਵੱਧ ਜਿਹੜਾ ਖੇਤੀ ਪ- ਨਹਿਰੀ ਪਾਣੀ ਸਭ ਤੋਂ ਘੱਟ ਹੈ, ਕਿਵੇਂ ਦੇਖਦੇ ਹੋ ਤੁਸੀਂ?
ਮੈਂ ਕਹਿੰਦਾ ਜੀ ਇਹਨੂੰ ਅਸੀਂ ਬਰਾਬਰ ਲਿਆਵਾਂਗੇ, ਕਿਉਂਕਿ ਪਾਣੀ ਸੰਭਾਲਿਆ ਹੀ ਨਹੀਂ ਅਸੀਂ, ਅਸੀਂ ਪਾਣੀ ਸੰਭਾਲਿਆ ਹੀ ਨਹੀਂ ਹੈ।
ਹੁਣ ਤਾਂ ਬਰਾਬਰ ਹੋ ਗਿਆ ਜੀ।
ਅਸੀਂ ਪਾਣੀ ਅਸੀਂ ਸੰਭਾਲਾਂਗੇ, ਚਾਹੇ ਘੱਗਰ ਦਾ ਹੋਵੇ, ਪਟਿਆਲਾ ਦੇ ਪਟਿਆਲਾ ਕੀ ਰਾਓ ਦਾ, ਬੜੀ ਨਦੀ ਦਾ ਹੋਵੇ। ਪਾਣੀ ਦੀ ਕਮੀ ਨਹੀਂ ਹੈ ਕੋਈ, ਅਕਲ ਦੀ ਕਮੀ ਹੈ ਮੈਂ ਕਹੂੰਗਾ। ਇਹਨਾਂ ਨੇ ਪਝੱਤਰ ਸਾਲ 'ਚ ਇਹਦੇ ਬਾਰੇ ਸੋਚਿਆ ਨਹੀਂ ਆ। ਹੁਣ ਜਦੋਂ ਮੈਂ ਗੱਲ ਕੀਤੀ ਆ ਤਾਂ ਇਹ ਗੱਲ ਕਰਨ ਲੱਗਿਆ ਘੱਗਰ ਦੇ ਪਾਣੀ ਦੀ। ਘੱਗਰ ਦੇ ਵਿੱਚ ਹੜ੍ਹ ਆਉਣੇ ਬੰਦ ਕਰਾਂਗੇ, ਉਸ ਪਾਣੀ ਨੂੰ ਅਸੀਂ ਸਟੋਰ ਕਰਕੇ ਸਟੋਰ ਕਰਨਾ, ਉਹਨੂੰ ਬੜੇ ਵੱਡੇ ਬਣਾਉਣੇ ਆ ਅਸੀਂ, ਜਿਹੜੇ ਰੈਜ਼ਰਵਾਰ ਬਣਾਉਣੇ ਆ, ਜਿਵੇਂ ਸੁਖਨਾ ਲੇਕ ਆ, ਇਹੋ ਜਿਹੇ ਬਣਾਉਣੇ ਆ ਜਿੱਥੋਂ ਜਿੱਥੋਂ ਪਾਣੀ ਆਉਂਦਾ, ਚਾਹੇ ਉਹ ਪੰਜਾਬ ਸਾਈਡ ਤੋਂ ਆ, ਚਾਹੇ ਹਰਿਆਣਾ ਸਾਈਡ ਤੋਂ ਆ, ਉਹਨਾਂ ਨਾਲ ਵੀ ਮਿਲ ਕੇ ਕੰਮ ਕਰਾਂਗੇ ਅਸੀਂ। ਸਾਡੇ ਕੋਈ ਦੁਸ਼ਮਣ ਥੋੜ੍ਹੀ ਆ, ਸਾਡੇ ਗੁਆਂਢੀ ਆ, ਸਾਡੇ ਭਰਾ ਆ, ਇੱਕੋ ਹੁੰਦੇ ਸੀ, ਪੰਜਾਬ ਹੀ ਹੁੰਦਾ ਸੀ, ਪੰਜਾਬ ਦੇ ਵਿੱਚੋਂ ਹਰਿਆਣਾ ਨਿਕਲਿਆ। ਉਹਨਾਂ ਨੂੰ ਵੀ ਪਾਣੀ ਮਿਲ ਜੂਗਾ, ਸਾਨੂੰ ਵੀ ਪਾਣੀ ਮਿਲ ਜੂਗਾ, ਲੜਾਈ ਬੰਦ ਹੋ ਜਾਏਗੀ। ਇਹਨਾਂ ਨੇ ਸਾਨੂੰ ਐਸਵਾਈਐਲ ਦੇ ਨਾਂ ਤੇ ਲੜਾਈ ਕਰਾਉਣ ਤੋਂ ਸਿਵਾਏ ਕੋਈ ਕੰਮ ਨਹੀਂ ਕੀਤਾ ਉਹਨਾਂ ਨੇ ਪਿਛਲੇ ਪਿਛਲੇ ਪੱਚੀ ਤੀਹ ਸਾਲ ਤੋਂ। ਔਰ ਦੋਨੋਂ ਹੀ ਸੀਗੇ, ਚਾਹੇ ਅਕਾਲੀ ਦਲ ਸੀਗਾ, ਅਕਾਲੀ ਬੀਜੇਪੀ ਸੀ ਜਾਂ ਕਾਂਗਰਸ ਸੀਗਾ, ਇਹਨਾਂ ਨੇ ਸਿਰਫ ਤੇ ਸਿਰਫ ਲੜਾਈ ਕੀਤੀ ਆ। ਤੁਸੀਂ ਦੇਖੋ ਇਹਨਾਂ ਦਾ ਇਹਨਾਂ ਦਾ ਇਹਨਾਂ ਦਾ ਤਾਂ ਦਿਵਾਲੀਆਪਣ ਹੈ ਜੀ ਇਹ। ਹਰਿਆਣਾ ਦੀ ਬੀਜੇਪੀ ਕੁਛ ਕਹਿ ਰਹੀ ਹੈ ਜੀ, ਪੰਜਾਬ ਦੀ ਬੀਜੇਪੀ ਕੁਛ ਕਹਿ ਰਹੀ ਹੈ। ਹਰਿਆਣੇ ਦਾ ਅਕਾਲੀ ਦਲ ਉਲਟਾ ਸਟੈਂਡ ਹੈ, ਪੰਜਾਬ ਦਾ ਉਲਟਾ ਸਟੈਂਡ ਹੈ, ਇਹੀ ਕਾਂਗਰਸ ਦਾ ਹਾਲ ਹੈ ਜੀ। ਸਾਡਾ ਇੱਕ ਸਟੈਂਡ ਹੈ, ਹਰ ਖੇਤ ਤੱਕ ਪਾਣੀ ਪਹੁੰਚਾਉਣਾ ਔਰ ਵਾਹੀਯੋਗ ਪਾਣੀ ਪਹੁੰਚਾਉਣਾ, ਹਰ ਘਰ ਤੱਕ ਪੀਣ ਵਾਲਾ ਸਾਫ਼ ਪਾਣੀ। ਲੋਕਾਂ ਨੂੰ ਪੀਣ ਵਾਲਾ ਪਾਣੀ ਵੀ ਨਹੀਂ ਮਿਲਦਾ ਘਨੌਰ 'ਚ ਸਾਫ਼, ਉਹ ਵੀ ਬਿਲਕੁਲ ਨਹਿਰਾਂ ਦਾ ਪਾਣੀ ਸਾਫ਼ ਕਰਕੇ ਉਹ ਉਹ ਐਮਐਲਏ ਸਾਹਿਬ ਦੀ ਜਿਹੜੀ ਜਿਹੜੀ ਸੀਗੀ ਇਹਨਾਂ ਦੇ ਐਫਰਟਸ ਕਰਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬਹੁਤ ਸਾਰੇ ਪਿੰਡਾਂ ਦਾ ਮਸਲਾ ਹੱਲ ਹੋ ਗਿਆ। ਬਿਲਕੁਲ ਸਾਫ਼ ਸਾਫ਼ ਪਾਣੀ ਦਿਆਂਗੇ ਪੀਣ ਵਾਲਾ ਇਹਨਾਂ ਨੂੰ ਅਸੀਂ, ਔਰ ਖੇਤੀ ਵਾਸਤੇ ਵਾਹੀਯੋਗ ਪਾਣੀ ਦਿਆਂਗੇ ਔਰ ਹੜ੍ਹ ਆਉਣੇ ਬੰਦ ਕਰਾ ਦਾਂਗੇ ਆਪਾਂ। ਘੱਗਰ ਦੇ ਵਿੱਚ ਹੜ੍ਹ ਨਹੀਂ ਆਣਗੇ। ਆਉਣ ਵਾਲੀਆਂ ਪੀੜ੍ਹੀਆਂ ਯਾਦ ਕਰਿਆ ਕਰਨਗੇ ਵੀ ਜਦੋਂ ਅਸੀਂ ਆਮ ਆਦਮੀ ਪਾਰਟੀ ਨੂੰ ਤੇਰਾਂ ਐਮਪੀ ਦਿੱਤੇ ਸੀ, ਉਸ ਤੋਂ ਬਾਅਦ ਘੱਗਰ ਦੇ ਹੜ੍ਹਾਂ ਦਾ ਸਮੱਸਿਆ ਖਤਮ ਹੋ ਗਈ ਸੀ। ਇਹ ਯਾਦ ਕਰਿਆ ਕਰਨਗੇ ਲੋਕ।
ਬੋਲੇ ਸੋ ਨਿਹਾਲ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ।
ਆਪਣਾ ਆਪਣਾ ਤਿਆਰ ਹੋ ਗਿਆ, ਚੱਲੀਏ। ਚਾਹ ਦਾ ਕੋਈ ਚੱਕਰ ਨਹੀਂ, ਚਾਹ ਫਿਰ ਸੀ।
ਬਹੁਤ ਬਹੁਤ ਧੰਨਵਾਦ ਜੀ।